ਨਹੀਂ ਬਾਬਾ ਜੀ ਜਿਹੜੀ ਇਹ ਵਾਰਦਾਤ ਹੋਈ ਹੈ ਕੀ ਗੱਲ ਹੋਈ ਹੈ ਇਹ ਵਾਜੂ ਜੀ ਵਾਰਦਾਤ ਇਹ ਹੋਈ ਆ ਪੀ ਇਹ ਬਾਬਾ ਕਾਲਾ ਸਾਹਿਬ ਗੁਰਤੇਗ ਭਾਦਰ ਸਾਹਿਬ ਦੀ ਨਵੀਂ ਪਾਸ਼ਾ ਦੀ ਡੂੜੀ ਕਰਦੇ ਪੱਕੇ ਸੀ ਤੇ ਰਾਤ 12 ਤੋਂ 2 ਵਜੇ ਤੱਕ ਇਹਨਾਂ ਦੀ ਡੂੜੀ ਸੀ ਤੇ ਡਿਊਟੀ ਸਮਾਪਤੀ ਹੋਣ ਤੇ ਮੁਰਗੇ ਆਪਣੇ ਪਿੰਡਾਂ ਮੱਦ ਨੂੰ ਆ ਰਿਹਾ ਸੀ ਨਦੀਗ ਰਈਆ ਚੌਂਕੀ ਦੇ ਨੇੜੇ ਇਹ ਵਾਜੂ ਜੀ ਇਹ ਕਤਲ ਕੀਤਾ ਗਿਆ ਤੇ ਕੋਈ ਇਹ ਕਾਰਵਾਈ ਦਾ ਪਤਾ ਨਹੀਂ ਅਜੇ ਤੱਕ ਲਗਾ ਤੇ ਸਾਰੇ ਉਸਨੇ ਵੀ ਬਹੁਤ ਜਿਆਦਾ ਭਜਨਕ ਕੀਤੀ ਮਾਰੇ ਉਹਨਾਂ ਨੇ ਆਪਣੀ ਕਾਰਵਾਈ ਪੂਰੀ ਕੀਤੀ ਆ ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਕੀ ਨਾਸਿਕ ਇਹਨਾਂ ਦਾ ਨਾਮ ਆ ਜੀ ਰਮਨਦੀਪ ਰਮਨਦੀਪ ਸਿੰਘ ਹੀ ਰਮਨਦੀਪ ਸਿੰਘ ਹੀ ਸਨੋ ਸਰਦਾਰ ਦਰਬਾਰ ਸਿੰਘ ਤੇ ਉਮਰ ਕਿੰਨੀ ਹੈ ਇਹਨਾਂ ਦੀ ਉਮਰ ਮਾਰੇ ਉਗੀ 28 ਕੇ ਸਾਲ ਹੋਊਗੀ ਜੀ 28 28 ਸਾਲ ਤੇ ਅਜੇ ਸਾਲ ਇੱਕ ਵਿਆਹ ਨੂੰ ਹੋਇਆ ਤੇ ਤਿੰਨ ਤਿੰਨ ਕਿ ਮਹੀਨੇ ਦਾ ਬੱਚਾ ਆਜੇ ਛੋਟਾ ਆਜੇ ਹਾਂ ਜੀ ਤੇ ਬਹੁਤ ਜਿਆਦਾ ਮਾਰੇ ਕੰਮ ਹੋਇਆ ਵਾ ਪਤਾ ਲੱਗਾ ਕੁਝ ਨਹੀਂ ਜਿਸ ਦਾ ਕਰਨਾ ਨਹੀਂ ਜੀ ਹਜੇ ਤੱਕ ਕੋਈ ਪਤਾ ਨਹੀਂ ਲੱਗਾ ਪਤਾ ਲੱਗ ਭਾਵੇਂ ਜਾਏਗਾ ਜੀ ਹਜੇ ਤੱਕ ਦੇ ਕੋਈ ਪਤਾ ਨਹੀਂ ਇਹ ਕਿਹਾ ਜਾ ਰਿਹਾ ਜਿਹੜਾ ਅੱਖਾਂ ਦੇ ਵਿੱਚ ਵੀ ਕੋਈ ਤਿੱਖੀ ਚੀਜ਼ ਮਾਰ ਕੇ ਅੱਖਾਂ ਘਟਾ ਦਿੱਤੀਆਂ ਬੜੀ ਬੇਰਹਿਮੀ ਨਾਲ ਜਿਹੜਾ ਕਹਿ ਲਈਏ ਕਤਲ ਕੀਤਾ ਗਿਆ ਹੈ ਹਾਂ ਜੀ ਹਾਂ ਜੀ ਉਹ ਵੇਖਿਆ ਜੀ ਲਾਗੇ ਲਪਾਪਾ ਪਿਆ ਵੇਖਿਆ ਵਾ ਕੋਈ ਲਾਲ ਮਿਰਚਾਂ ਦਾ ਪਹਿਲਾਂ ਅੱਖਾਂ ਦੇ ਵਿੱਚ ਲਾਲ ਮਿਰਚਾਂ ਪਾਈਆਂ ਗਈਆਂ ਤੇ ਫਿਰ ਮਾਰਾ ਇਤਨਾ ਕਤਲ ਕੀਤਾ ਗਿਆ ਕੌਣ ਬਾਅਦ ਦੇ ਵਿੱਚ ਜਦੋਂ ਮਾਰਾ ਲਾ ਚੁੱਕੀ ਬਾਕੀ ਸਭ ਕੋ ਜੋ ਕਾਰਵਾਈ ਪੁਲਸ ਨੇ ਕਰ ਲਈ ਆ ਤੇ ਮਾਰੇ ਦੇ ਸਾਰੇ ਮੁਲਾਜ਼ਮ ਸਾਹਿਬ ਆਏ ਤੇ ਬਾਅਦ ਵਿੱਚ ਜਦੋਂ ਲਾ ਚੁੱਕੇ ਟੈਂਪੂ ਦੇ ਵਿੱਚ ਅਹੀਂ ਰੱਖੀ ਤੋ ਉਹਦੇ ਥੱਲੇੋਂ ਮਾਰੇ ਕਿਰਚੀ ਨਿਕਲੀ ਆ ਹਾਂਜੀ ਤੇ ਕਿਰਚੀ ਨਿਕਲੀ ਕਿਰਚੀ ਟੀਮ ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਚਾਹੋਗੇ ਇਨਸਾਫ ਦੀ ਹਾਨੂੰ ਤਾਂ ਪ੍ਰਸ਼ਾਸਨ ਕੋ ਇਹੋ ਮੰਗਵਾਜੀ ਆ ਸਾਡਾ ਇਨਸਾਫ ਹੋਣਾ ਚਾਹੀਦਾ ਵਾ ਬਸ ਉਹ ਤੇ ਮਾਰੇ ਕੋਈ ਮੰਗ ਨਹੀਂ ਇਨਸਾਫ ਹੋਣਾ ਚਾਹੀਦਾ ਮਾਰੇ ਸਾਰਿਆਂ ਕੋਲ ਇਹ ਤੇ ਬੇਨਤੀ ਇਹੋ ਕਰਦੇ ਆ ਕੋਈ ਵੀ ਪ੍ਰਸ਼ਾਸਨ ਮਾਰੇ ਆਉਂਦਾ ਵਾ ਤਹਾਂ ਆਨੇ ਵੀ ਸਾਡਾ ਇਨਸਾਫ ਹੋਣਾ ਚਾਹੀਦਾ ਕੀ ਨਾਮ ਬਜ਼ੁਰਗ ਤੁਹਾਡਾ ਮੈਂ ਗੁਲਬਾ ਸਿੰਘ ਹੈ ਜੀ ਇਹ ਜਿਹੜੀ ਘਟਨਾ ਹੋਈ ਉਹ ਆਪਣਾ ਕੀ ਲੱਗਦੇ ਸੀ ਹੋ ਮੇਰਾ ਬੇਟਾ ਹੈ ਜੀ ਠੀਕ ਹੈ ਜੀ ਤੇ ਕੀ ਗੱਲ ਹੋਈ ਤੁਹਾਨੂੰ ਕਦੋਂ ਪਤਾ ਲੱਗਦਾ ਇਸ ਘਟਨਾ ਬਾਰੇ ਮੈਂ ਨਾਲ ਹੀ ਆਉਂਦੇ ਜੀ ਰਾਤੀ ਨਾਲ ਆਉਂਦਾ ਨਹੀਂ ਤੁਸੀਂ ਨਹੀਂ ਸਵੇਰੇ ਪਤਾ ਲੱਗਦਾ ਅਚ ਸਵੇਰੇ ਤੁਹਾਨੂੰ ਪਤਾ ਲੱਗਦਾ ਮੇਰਾ ਦਿਮਾਗ ਨਹੀਂ ਕੰਮ ਕਰਦਾ ਨਹੀਂ ਮਾਰਾ ਮੇਰਾ ਮੋ ਉਹਨੂੰ ਹੋਤਾ ਤੇ ਬੱਚੇ ਕਿੰਨੇ ਆ ਜੀ ਆਪਣਾ ਜਿਹੜਾ ਵੀਰਪੁਰਾ ਆ ਪਾਟੀ ਸਿੰਘ ਉਹਦੇ ਉਹਦਾ ਇੱਕ ਮੁੰਡਾ ਇੱਕ ਮੁੰਡਾ ਵਾ ਜੀ ਹਾਂ ਠੀਕ ਆ ਜੀ ਕਿੰਨੀ ਉਮਰ ਦਾ ਮੁੰਡੇ ਦੀ ਉਹ ਨਹੀਂ ਆ ਗਈ 3-4 ਮਹੀਨੇ ਤੇ ਕਿੰਨਾ ਚਿਰ ਹੋਇਆ ਇਹ ਵਿਆਹ ਇਹਨੂੰ ਜੀ ਇੱਕ ਸਾਲ ਤੇ ਇੱਕ ਮਹੀਨਾ ਹੋ ਗਿਆ ਜੀ ਨਹੀਂ ਹੱਥ ਗਿਆ ਗੱਲ ਕੀਤੀ ਚਲੋ ਹਾਂ ਜੀ ਕੀ ਮਸਲੀ ਕਰਾਤੀ ਕਰ ਲੋ ਆ ਬੀ ਦੀ ਦਾ ਉਹਦੇ ਬਾਰੇ ਕੋਈ ਬੈਕਗ੍ਰਾਉਂਡ ਲਗਾ ਹੀ ਨਹੀਂ ਨਹੀਂ ਜੀ ਸੰਨ ਸਲਾਂ ਤਲਾ ਮਿਲੀ ਸੀ ਦਲਬਾਖ ਸਿੰਘ ਨੇ ਦੱਸਿਆ ਕਿ ਉਸ ਦਾ ਲੜਕਾ ਹੈ ਜੀ ਰਮਨਦੀਪ ਸਿੰਘ ਜੋ ਕਿ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦਾ ਹੈ ਤੇ ਉਸ ਨੂੰ ਮੱਧਪਿੰਡ ਦੇ ਇਹਨਾਂ ਦਾ ਆਪਣਾ ਪਿੰਡ ਇਹਨਾਂ ਦਾ ਆਪਣਾ ਅ ਰਈਆ ਦੇ ਨਜ਼ਦੀਕ ਉੱਥੇ ਸਾਹਬ ਸਿੰਘ ਨਾਮ ਦੇ ਵਿਅਕਤੀ ਨੇ ਉਹਦਾ ਦਾਤਰ ਮਾਰ ਕੇ ਤੇ ਉਹਦਾ ਜਿਹੜਾ ਕਤਲ ਕਰ ਦਿੱਤਾ ਜੀ ਕਿਹੜਾ ਕਾਰਨ ਬਦਲ ਲੱਗਾ ਜੀ ਇਹ ਜੀ ਤਫ਼ਤੀਸ਼ ਦਾ ਵਿਸ਼ਾ ਚੱਲ ਰਿਹਾ ਹੈ ਇਨਵੈਸਟੀਗੇਸ਼ਨ ਹੋ ਰਹੀ ਆ ਇਹ ਦੱਸਿਆ ਗਿਆ ਕਿ ਸਾਈਕਲ ਤੇ ਦੋਵੇਂ ਬਿਉਪਤ ਆ ਰਹੇ ਸੀ ਗੁਰਦਰਾ ਸਾਹਿਬ ਤੋਂ ਗਣਕ ਸਿੰਘ ਦੀ ਸੇਵਾ ਨਿਭਾ ਕੇ ਤੇ ਰਸਤੇ ਦੇ ਵਿੱਚ ਉਸ ਨੇ ਇਹ ਡਾਕਟਰ ਮਾਰਿਆ ਸਾਹ ਸਿੰਘ ਜਿਹੜੇ ਨੇ ਕਤਲ ਕੀਤਾ ਤਾਂ ਦਿੰਦਾਰ ਉਹ ਜਿਹੜੇ ਕਿੱਥੋਂ ਦੇ ਰਹਿਣ ਵਾਲੇ ਨੇ ਉਹ ਜੀ ਵਾਸੀ ਪਿੰਡ ਮੱਧ ਥਾਣਾ ਬਿਆਸ ਦੇ ਰਹਿਣ ਵਾਲੇ ਆਪਸੀ ਗਣਜੀ ਕੋਈ ਪੁਰਾਣੀ ਪੇਲਾ ਚਲਦੀ ਸੀ ਨਾ ਇਹਨਾਂ ਦਾ ਜੀ ਤਫਤੀਸ਼ ਚੱਲ ਰਹੀ ਆ ਜੇ ਕੋਈ ਅਜਿਹੀ ਗੱਲ ਸਾਹਮਣੇ ਆਉਗੀ ਤੇ ਉਹਦੇ ਮੁਤਾਬਕ ਉਹਨਾਂ ਦੇ ਪਿਤਾ ਜੀ ਦੇ ਬਿਆਨ ਲਿਖੇ ਜਾਂ ਕੀ ਮਗਰਮਦਰ ਦੇ ਜ਼ਿਲ੍ਹੇ ਕੀਤਾ ਜਾਣਾ ਜਿਹੜੇ ਸਾਫ ਜਾਂਗੇ ਇਹਨਾਂ ਦੇ ਪਹਿਲਾਂ ਕੋਈ ਬਗਦਦਨਾ ਦਰ ਜਾਗਾ ਨਹੀਂ ਜੀ ਜੀ ਇਹੋ ਜੀ ਕੋਈ ਗੱਲ ਨਹੀਂ ਇਹ ਸਬੰਧ ਕੋ ਮਾਮਲਾ ਦਰਜ ਕੀਤਾ ਹੋਇਆ ਜੀ ਜਿਹੜਾ ਕਤਲ ਹੋਇਆ ਇਹਦੇ ਸਬੰਧ ਜੋ ਦੇ ਪਨਾ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਕਾਰਵਾਈ ਚੱਲ ਰਹੀ ਜੀ ਗਾਦੀ ਦੋਸ਼ੀ ਜਿਹੜਾ ਪੁਲਿਸ ਦੀ ਗ੍ਰਫਤ ਵਿੱਚ ਐਸੀ ਉਹ ਸਬੰਧ ਵਿੱਚ ਜੀ ਦੀ ਟੀਮਾਂ ਤਿਆਰ ਆ ਤੇ ਮਾਨਯੋਗ ਸੀਨੀਅਰ ਅਫਸਰਾਂ ਦੇ ਰਹਿਨਮਾਈ ਹੇਠ ਰੀਡ ਕਰ ਰਹੇ ਆ ਤੇ ਦੋਸ਼ੀ ਜਲਦੀ ਜਲਦੀ ਫੜ ਜਾਏ ਕੋਈ ਲਾਲ ਮਰਚਾਂ ਦਾ ਵੀ ਸਾਹਮਣੇ ਆ ਰਿਹਾ ਜੀ ਕਿ ਲਾਲ ਮਰਚਾਂ ਪਾਈਆਂ ਗਈਆਂ ਹਨ ਕਤਲ ਕਰਨ ਤੋਂ ਪਹਿਲਾਂ ਉਹਦੇ ਲੱਗੇ ਲ ਕੋਈ ਲਪਾਫਾ ਲਪਾਏ ਇੱਕ ਉਹਦੀ ਅੱਖ ਬਾਹਰ ਨਿਕਲੀ ਪਈ ਹੈ ਜਿਸ ਤੱਕ ਨਹੀਂ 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 ਇਹੋ ਜੀ ਕੋਈ ਗੱਲ ਨਹੀਂ ਹੈ ਤੇਜ ਤਰਹ ਹਥਿਆਰਾਂ ਦੇ ਨਾਲ ਇਹਦੇ ਡਾਕਟਰ ਵਗੈਰਾ ਉਹਨਾਂ ਦੱਸਿਆ ਉਹਦੇ ਪਿਤਾ ਜੀ ਦੇ ਬਿਆਨਾਂ ਦੇ ਮੁਤਾਬਕ ਤੇ ਉਹਦੇ ਨਾਲ ਉਹਦੇ ਫੇਸਬੁਕ ਉੱਪਰ ਵੀ ਕੱਟ ਲੱਗੇ ਆ ਕੋਈ ਇਹੋ ਜੀ ਗੱਲ ਅਜੇ ਤੱਕ ਸਾਹਮਣੇ ਨਹੀਂ ਆਈ ਕੋਈ ਤਸਵੀਰਾਂ ਆ ਰਹੀਆਂ ਨੇ ਸੋਸ਼ਲ ਮੀਡੀਆ ਦੇ ਕਿ ਅੱਖਰ ਨਿਕਲ ਗਈ ਇੱਕ ਉਹਦੀ ਅੱਖ ਕੱਢੀ ਗਈ ਦੇਖੋ ਇਹ ਫੇਸਬੁਕ ਉੱਪਰ ਉਹ ਉਹ ਬਾਕੀ ਦਾ ਸਭ ਕੋ ਪੋਸਟਮਾਰਟ ਰਿਪੋਰਟ ਦੇ ਵਿੱਚ ਜੋ ਵੀ ਕਲੀਅਰ ਹੋਗਾ ਸਹੀਗਾ